ਦੇਖੋ ਜੀ, ਬੜੀ ਖੁਸ਼ੀ ਦੇ ਪਲ ਨੇ ਸਾਡੇ ਸਾਰੇ ਬਰਨਾਲੇ ਦੇ ਸ਼ਹਿਰ ਵਾਸੀਆਂ ਲਈ। ਜਿਵੇਂ ਤੁਸੀਂ ਕਿਹਾ ਕਿ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਬਰਨਾਲੇ ਦੀ ਤਰੱਕੀ ਲਈ ਬਰਨਾਲੇ ਨੂੰ ਜਿਹੜਾ ਕਾਰਪੋਰੇਸ਼ਨ ਹੈ ਉਹ ਬਣਾਇਆ ਜਾਵੇ, ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਵਜ਼ਾਰਤ ਦੀ ਮੀਟਿੰਗ ਤੋਂ ਬਾਅਦ ਇਸ ਗੱਲ ਦੀ ਅਨਾਉਂਸਮੈਂਟ ਕੀਤੀ ਹੈ ਕਿ ਅੱਜ ਕੈਬਨਿਟ ਦੇ ਵਿੱਚ ਇਹ ਜਿਹੜਾ ਪ੍ਰਪੋਜ਼ਲ ਸੀ, ਜਿਹੜਾ ਮਤਾ ਆਇਆ ਸੀ, ਉਹਨੂੰ ਪਾਸ ਕਰ ਦਿੱਤਾ ਗਿਆ ਤੇ ਬਰਨਾਲੇ ਨੂੰ ਨਗਰ ਨਿਗਮ, ਜਿਹੜਾ ਪੰਜਾਬ ਦਾ 14ਵਾਂ ਜਿਹੜਾ ਨਗਰ ਨਿਗਮ ਹੈ, ਉਹ ਬਣਾ ਦਿੱਤਾ ਗਿਆ। ਸੋ ਬੜੀ ਖੁਸ਼ੀ ਦੇ ਇਹ ਪਲ ਨੇ। ਮੈਂ ਮੁੱਖ ਮੰਤਰੀ ਸਾਹਿਬ ਦਾ, ਜਿਹੜੇ ਸਥਾਨਕ ਸਰਕਾਰਾਂ ਦੇ ਮੰਤਰੀ ਆ ਡਾਕਟਰ ਰਵਜੋਤ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮੈਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਕਰਕੇ ਅੱਜ ਜਿਹੜਾ ਸਾਡਾ Barnala ਗਾ ਉਹ ਨਗਰ ਨਿਗਮ ਬਣਿਆ ਤੇ ਇੰਨੀ ਤੇਜ਼ੀ ਦੇ ਨਾਲ, ਕਿਉਂਕਿ ਨਾ ਜਿਸ ਦਿਨ ਇੱਥੋਂ ਪ੍ਰਧਾਨ ਜੀ ਉਰੇ ਖੜ੍ਹਿਆ, ਇਹਨਾਂ ਨੇ ਕਮੇਟੀ ਚੋਂ ਮਤਾ ਪਾਸ ਕੀਤਾ ਤਾਂ ਬੜੀ ਜਗ੍ਹਾ ਤੋਂ ਇਹ ਆਵਾਜ਼ ਆ ਰਹੀ ਸੀ, ਨਹੀਂ ਜੀ ਬਹੁਤ ਵੱਡਾ ਕੰਮ ਹੈ, ਇੰਨੀ ਜਲਦੀ ਨਹੀਂ ਹੁੰਦਾ ਹੁੰਦਾ, ਇਹ ਹੋਣਾ ਹੀ ਨਹੀਂ। ਪਰ ਇਹ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿਉਂਕਿ ਮੈਂ ਦੀਵਾਲੀ ਤੋਂ ਪਹਿਲਾਂ ਬਾਏ ਹੈਂਡ ਜਾ ਕੇ ਪਹਿਲਾਂ ਤਾਂ ਇਹ ਫਾਈਲ ਸਾਈਨ ਕਰਵਾਈ, ਉਸ ਤੋਂ ਬਾਅਦ ਜਦੋਂ ਡਿਪਾਰਟਮੈਂਟ ਕੋਲੇ ਵਾਪਸ ਆ ਗਈ ਤਾਂ ਉਸ ਤੋਂ ਬਾਅਦ ਵੀ ਮੈਮੋਰੈਂਡਮ ਤਿਆਰ ਕਰਵਾਉਣ ਲਈ ਪਿਛਲੇ 2 ਦਿਨ ਤੋਂ ਮੈਨੂੰ ਪਤਾ ਸੀ ਕੈਬਨਿਟ ਆਉਣੀ ਹੈ, ਮੈਂ ਲਗਾਤਾਰ ਇਹਦੇ 'ਤੇ ਲੱਗਿਆ ਰਿਹਾ ਵੀ ਇਸੇ ਕੈਬਨਿਟ ਦੇ ਵਿੱਚ ਇਹ ਜਿਹੜਾ ਮਤਾ ਹੈ ਇਹ ਆਵੇ। ਤੇ
ਇਹਦਾ ਕੀ ਫਾਇਦਾ ਹੋਵੇਗਾ ਜੀ?
ਦੇਖੋ, ਡਿਵੈਲਪਮੈਂਟ ਦਾ ਤਾਂ ਇੱਦਾਂ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕਿੰਨੀਆਂ ਜਿਹੜੀਆਂ ਸਕੀਮਸ ਹੁੰਦੀਆਂ ਜਿਹੜੀਆਂ ਕੇਵਲ ਤੇ ਕੇਵਲ ਕਾਰਪੋਰੇਸ਼ਨਸ ਲਈ ਹੀ ਆਉਂਦੀਆਂ ਨੇਗੀਆਂ, ਹੈ ਨਾ, ਤੇ ਜਿਹਦੇ ਅਧੀਨ ਪਹਿਲਾਂ Barnala ਆਉਂਦਾ ਨਹੀਂ ਸੀ ਤੇ ਹੁਣ ਜਿਹੜਾ Barnala ਆਉਣ ਲੱਗ ਜੂ। ਕਈ ਇੱਦਾਂ ਦੇ ਪ੍ਰੋਜੈਕਟ ਹੈ ਜਿਹੜੇ ਪੂਰੇ ਦੇਸ਼ ਲਈ ਲੱਖਾਂ ਕਰੋੜ ਰੁਪਏ ਦੇ ਹੈਗੇ, ਪਰ Barnala ਉਹਨਾਂ ਸਕੀਮ ਦੇ ਅੰਡਰ ਹੀ ਫਾਲ ਨਹੀਂ ਸੀ ਕਰਦਾ ਕਿਉਂਕਿ ਬਰਨਾਲੇ ਨੂੰ ਨਗਰ ਨਿਗਮ ਦਾ ਦਰਜਾ ਨਹੀਂ ਸੀ। ਉਦੋਂ ਇਲਾਵਾ ਜਿਹੜਾ ਇੱਥੇ ਟੈਕਨੀਕਲ ਸਟਾਫ ਉਹਦੇ ਵਿੱਚ ਵਾਧਾ, ਐਸਸੀ ਲੈਵਲ ਦੇ ਜਿਹੜੇ ਇੱਥੇ ਇੰਜੀਨੀਅਰ ਲੱਗਣਗੇ, ਤੇ ਸਭ ਤੋਂ ਵੱਡਾ ਕਿ ਇੱਕ ਕਮਿਸ਼ਨਰ IAS ਅਧਿਕਾਰੀ ਜਿਹੜਾ ਬਰਨਾਲੇ ਦੀ ਕਾਰਪੋਰੇਸ਼ਨ ਨੂੰ ਮਿਲੂਗਾ ਇਕੱਲੇ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਹੈ ਜਿਹੜੇ ਉਹ ਦੇਖਣ ਦੇ ਲਈ। ਸੋ ਫੰਡਾਂ ਦਾ ਵੀ ਫਾਇਦਾ ਹੋਣਾ ਤੇ ਉਹਦੇ ਨਾਲ ਨਾਲ ਸ਼ਹਿਰ ਦੀ ਡਿਵੈਲਪਮੈਂਟ ਲਈ, ਤਰੱਕੀ ਲਈ ਜਿੱਥੇ ਫੰਡ ਆਉਣਗੇ ਉਹਦੇ ਲਈ ਜਿਹੜੇ ਅਧਿਕਾਰੀ ਹੈ IAS level ਦੇ ਉਹ ਵੀ ਇੱਥੇ ਲੱਗੂਗਾ, ਜਿਹਦੇ ਕਰਕੇ ਕਹਿ ਲਓ ਵੀ ਜਿਹੜੇ ਪਹਿਲਾਂ ਵੀ ਜਿਹੜੇ ਬਜਟ ਹੈ, ਕਿਉਂਕਿ ਇੱਕ IAS ਦੀ ਜਿਹੜੀ ਮੋਨੀਟਰਿੰਗ ਦੇ ਅੰਡਰ ਜਿਹੜੀ ਬਿਹਤਰ ਪਲੈਨਿੰਗ ਹੋ ਸਕਦੀ ਹੈ, ਜਦੋਂ ਸਟਾਫ ਆਊਗਾ ਐਸਸੀ ਲੈਵਲ ਦੇ ਇੰਜੀਨੀਅਰ ਇੱਥੇ ਲੱਗਣਗੇ, ਉਹਦੇ ਨਾਲ ਵੀ ਜਿਹੜੀ ਪਲੈਨਿੰਗ ਸਾਰੀ ਇਨਫਰਾਸਟ੍ਰਕਚਰ ਦੀ ਸਾਰਾ ਉਹਦਾ ਬਹੁਤ ਜਿਹੜੀ ਬਿਹਤਰ ਤਰੀਕੇ ਨਾਲ ਜਿਹੜੀ ਹੈ ਉਹ ਹੋ ਸਕਦੀ ਹੈ।
ਬਿਲਡਿੰਗ ਅਪਡੇਟ ਹੋਏਗੀ?
ਬਿਲਡਿੰਗ ਵੀ ਅਪਗ੍ਰੇਡ ਕਰ ਦਾਂਗੇ ਜੀ। ਉਹ ਜਦੋਂ ਹੁਣ ਇੰਨੇ ਅਫਸਰ ਵੱਧ ਬੈਠਣਗੇ ਤਾਂ ਕਿਤੇ ਨਾ ਕਿਤੇ ਬਿਠਾਉਣੇ ਹੀ ਪੈਣਗੇ ਨਾ।
ਨਗਰ ਨਿਗਮ ਦੇ ਨੂੰ ਖੇਤਰਫਲ ਵਧਾਉਣ ਲਈ ਜਿਹੜੀ ਚਾਰਾਜੋਈ ਚੱਲ ਰਹੀ ਸੀ, ਉਹਦੇ ਲਈ ਵੀ ਕੋਈ?
ਦੇਖੋ, ਆਉਣ ਵਾਲੇ ਸਮੇਂ 'ਚ ਇੱਕ ਵਾਰੀ ਜਿਹੜਾ ਨਗਰ ਨਿਗਮ ਪਾਸ ਆ ਜਿਹੜਾ ਉਹ ਕਰਵਾਇਆ। ਮੈਂ ਤਾਂ ਪਹਿਲਾਂ ਵੀ ਸਾਰੇ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਜਿਹੜੀਆਂ ਨਾਲ ਲੱਗਦੀਆਂ ਨਗਰ ਪੰਚਾਇਤਾਂ ਨੂੰ, ਮੈਂ ਤਾਂ ਬੜਾ ਉਦੋਂ ਵੀ ਕਨਵਿੰਸ ਕਰਵਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਬਹੁਤ ਕਹਿ ਲਓ ਵੀ ਸਾਡੇ ਸ਼ਹਿਰ ਲਈ, ਇਲਾਕੇ ਲਈ ਫਾਇਦੇ ਵਾਲੀ ਗੱਲ ਹੋਊਗੀ, ਆਪਾਂ ਇਹਨੂੰ ਕਾਰਪੋਰੇਸ਼ਨ ਦੇ ਅੰਡਰ ਜਿਹੜਾ ਮਰਜ ਹੈ ਉਹ ਕਰੀਏ। ਪਰ ਕਈ ਉਦੋਂ ਵੀ ਉੱਥੇ ਸਿਆਸਤ ਜਿਹੜੀ ਹੈ ਕੀਤੀ ਗਈ। ਤੁਸੀਂ ਦੱਸੋ ਵੀ ਜੇ ਕੋਈ ਇਲਾਕਾ ਕਾਰਪੋਰੇਸ਼ਨ ਦੇ ਅੰਡਰ ਆਉਂਦਾ ਤਾਂ ਕਿੰਨਾ ਉੱਥੋਂ ਦੇ ਲੋਕਾਂ ਦਾ ਫਾਇਦਾ ਹੁੰਦਾ। ਪਰ ਸਿਰਫ ਵੀ ਜੀ ਅਸੀਂ ਵਿਰੋਧ ਕਰਨਾ ਮੀਤ ਦਾ,
ਪਰ ਸਰ, ਨਗਰ ਪੰਚਾਇਤ ਹੰਡਾਇਆ ਜਿਹੜੇ ਉਹ ਸਾਰੇ ਐਮਸੀ ਤੁਹਾਡੇ ਨੇ ਉੱਥੇ।
ਇਸ ਵਿਰੋਧ ਦੇ ਅੰਦਰ, ਕਿਉਂਕਿ ਦੇਖੋ ਮੇਰੀ ਆਦਤ ਹੈ ਵੀ ਮੈਂ ਕਿਤੇ ਵੀ ਕਹਿ ਲਓ ਵੀ ਧੱਕਾ ਨਹੀਂ ਜਿਹੜਾ ਉਹ ਕਰਨਾ ਚਾਹੁੰਦਾ। ਇਸ ਤਰ੍ਹਾਂ ਦਾ ਨੈਰੇਟਿਵ ਜਿਹੜਾ ਉੱਥੇ ਬਿਲਡ ਕਰਨ ਦੀ ਕਈ ਜਗ੍ਹਾ ਕੋਸ਼ਿਸ਼ ਮੈਂ ਕੀਤੀ ਕਿ, ਪਰ ਫਿਰ ਮੈਂ ਉਹਦੇ 'ਚ ਨਹੀਂ ਪੈਂਦਾ। ਚਲੋ ਸਾਰੇ ਆਪਣੇ ਆ, ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਇਲਾਕੇ ਰਹਿ ਵੀ ਗਏ, ਅਸੀਂ ਉਹਨਾਂ ਨੂੰ ਵੀ ਉੱਥੋਂ ਦੀਆਂ ਪੰਚਾਇਤਾਂ ਤੋਂ, ਜਿਹੜੇ ਸ਼ਹਿਰ ਦੇ ਨਾਲ ਲੱਗਦੇ ਆ ਕੋਈ ਨਗਰ ਪੰਚਾਇਤ ਆ, ਅਸੀਂ ਮਤੇ ਪਵਾ ਕੇ ਨਾਲ ਜਿਹੜਾ ਮਰਜ ਕਰਨ ਦੀ ਆਉਣ ਵਾਲੇ ਸਮੇਂ ਜਿਹੜੀ ਕੋਸ਼ਿਸ਼ ਆ ਉਹ ਕਰਾਂਗੇ।
ਮੀਤ ਜੀ, ਇਹਦਾ ਸਵਾਗਤ ਕਰ ਰਹੇ ਨੇ ਸ਼ਹਿਰ ਦੇ ਬਹੁ ਗਿਣਤੀ ਲੋਕ, ਪਰ ਇੱਥੇ ਇੱਕ ਜਿਹੜੀ ਬਰਨਾਲੇ ਲਈ ਮੰਗ ਹੁੰਦੀ ਆ ਹਰ ਵਾਰ ਸਿਹਤ ਨੂੰ ਲੈ ਕੇ ਜਾਂ ਮੈਡੀਕਲ ਕਾਲਜ ਨੂੰ ਲੈ ਕੇ, ਉਹਦੇ ਲਈ ਵੀ ਕੋਈ ਸਰਕਾਰ ਤੱਕ ਪਹੁੰਚ ਹੁੰਦੀ ਜਾਂ ਸਰਕਾਰ ਕੋਈ ਪ੍ਰੋਜੈਕਟ ਲਈ?
ਤੁਹਾਡੀ ਵੀ ਇੱਛਾ ਸੀ ਇਹ ਵੀ ਮੈਡੀਕਲ ਕਾਲਜ।
ਦੇਖੋ, ਆਉਣ ਵਾਲੇ ਸਮੇਂ 'ਚ ਅਸੀਂ ਪਹਿਲਾਂ ਜਿਵੇਂ ਬੜੀਆਂ ਚੀਜ਼ਾਂ, ਠੀਕ ਹੈ, ਜਦੋਂ ਜਿਹੜੀ ਚੀਜ਼ ਹੋ ਜਾਂਦੀ ਹੈ ਉਹਨੂੰ ਆਪਾਂ ਇਹ ਕਹਿ ਦਿੰਦੇ ਵੀ ਇਹ ਤਾਂ ਹੋ ਗਈ ਜੀ, ਅਗਲੀ ਦੱਸੋ। ਪਰ ਸੈਂਕੜੇ ਕਰੋੜ ਰੁਪਈਆ ਜਿਹੜਾ ਪਿਛਲੇ 3.5 ਸਾਲ 'ਚ ਮੈਂ ਬਰਨਾਲੇ ਇਲਾਕੇ ਲੈ ਕੇ ਆਂਦਾ ਹੈਗਾ, ਅਤੇ ਹਸਪੀਟਲ ਲਈ ਵੀ ਜਿਹੜਾ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਹੋਰ ਬਿਹਤਰੀ ਲਈ ਕੀ ਕਰ ਸਕਦੇ ਹਾਂ, ਕਿੱਥੇ ਕਰ ਸਕਦੇ ਹਾਂ, ਉਹਦੇ 'ਤੇ ਚਾਰਜ ਵੀ ਕਰਾਂਗੇ। ਪਰ ਜਿਹੜਾ ਟਰੋਮਾ ਸੈਂਟਰ ਹੈ ਉਹ ਬਿਲਡਿੰਗ ਅਗਲੇ ਸਾਲ ਤੱਕ ਜਿਹੜੀ ਬਣ ਕੇ ਉਹ ਕੰਪਲੀਟ ਹੈ ਜਿਹੜੀ ਉਹ ਹੋ ਜਾਊਗੀ। ਮੈਂ ਇੱਕ ਅੱਧੇ ਦਿਨ 'ਚ ਉਹਦੀ ਦੁਬਾਰਾ ਉਹਦੇ ਚੈੱਕ ਕਰਨ ਲਈ ਮੈਂ ਹਸਪੀਟਲ ਜਾਣਾ। ਮੈਂ 6 ਮਹੀਨੇ ਪਹਿਲਾਂ ਵੀ ਉੱਥੇ ਜਾ ਕੇ ਆਇਆ ਸੀਗਾ। ਟਰੋਮਾ ਸੈਂਟਰ ਜਿਸ ਦਿਨ ਖੁੱਲ੍ਹ ਗਿਆ, ਉਹਦੇ ਨਾਲ ਵੀ ਜਿਹੜੀ ਬਹੁਤ ਵੱਡੀ ਸ਼ਹਿਰ ਦੇ ਲੋਕਾਂ ਨੂੰ ਰਾਹਤ ਮਿਲੂਗੀ। ਪਰ ਹਸਪੀਟਲ ਨੂੰ ਵੀ ਹੋਰ ਅਪਗ੍ਰੇਡ ਕਰਨ ਲਈ ਅਸੀਂ ਆਉਣ ਵਾਲੇ ਸਮੇਂ 'ਚ ਚਾਰਾਜੋਈ ਕਰਾਂਗੇ ਵੀ ਕੀ ਇਹਦੇ ਲਈ ਕਰ ਸਕਦੇ ਹਾਂ। ਅਤੇ ਬਾਕੀ ਮੈਂ ਹਮੇਸ਼ਾ ਡਿਵੈਲਪਮੈਂਟ ਦੀ, ਤਰੱਕੀ ਦੀ ਜਿਹੜੀ ਰਾਜਨੀਤੀ ਹੈ ਉਹ ਕੀਤੀ ਹੈ। ਇੱਕ ਇੱਕ ਕਹਿ ਲਓ ਵੀ ਫੰਡ ਕੋਈ ਪਾਸ ਕਰਵਾਉਣ ਲਈ ਉਹ ਇੱਦਾਂ ਹੀ ਨਹੀਂ ਹੋ ਜਾਂਦੇ। ਮੈਂ ਅੱਗੇ ਵੀ ਜ਼ਿਕਰ ਕਰਦਾ ਵੀ ਇਹਦੇ ਲਈ ਤੁਹਾਨੂੰ ਫਾਈਲਾਂ ਆਪ ਲੈ ਲੈ ਕੇ ਜਿਹੜਾ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ, ਜਿਹੜੀਆਂ ਫਾਈਲਾਂ ਨੂੰ ਡੂਢ ਡੂਢ ਸਾਲ ਲੱਗ ਜਾਂਦੇ ਆ, ਮੈਂ ਇੱਕ ਇੱਕ ਹਫ਼ਤੇ, ਦੋ ਦੋ ਹਫ਼ਤਿਆਂ ਦੇ ਵਿੱਚ ਕਹਿ ਕਹਿ ਕੇ ਕਢਵਾਈਆਂ ਨੇ। ਆਹ ਧਨੌਲੇ ਵਾਲੇ ਖੜ੍ਹੇ ਆ, ਇਹਨਾਂ ਤੁਸੀਂ ਪੁੱਛੋ ਵੀ ਕਦੇ ਕਿਸ ਨੇ 20 ਰੁਪਏ ਦਿੱਤੇ ਹੋਣ, 25 ਕਰੋੜ ਰੁਪਈਆ ਉੱਥੇ ਦਿੱਤਾ, ਹੰਡਿਆਏ ਨੂੰ ਪੈਸੇ ਦਿੱਤੇ। ਆ ਜਿੰਨੀਆਂ ਬਰਨਾਲੇ ਦੀਆਂ ਸੜਕਾਂ ਨੇ ਜਿਹੜੀਆਂ 9 ਫੁੱਟੀਆਂ ਸੀ ਪਿੰਡਾਂ ਨੂੰ ਜਾਂਦੀਆਂ ਨੇ, ਕਿਸੇ ਸਰਕਾਰ 'ਚ ਪੰਜਾਬ ਸਰਕਾਰ ਵੱਲੋਂ ਕੋਈ ਸੜਕ 9 ਤੋਂ 18 ਫੁੱਟੀ ਪਿਛਲੇ 15 ਸਾਲਾਂ 'ਚ ਹੋਈ ਹੋਵੇ ਤਾਂ ਦੱਸ ਦਿਓ। ਆ ਮੈਂ ਜਿੰਨੀਆਂ ਨੇ ਆਪਣੇ ਇੱਥੋਂ ਬਰਨਾਲੇ ਤੋਂ ਪੱਤੀ ਸੇਖਵਾਂ ਨੂੰ 18 ਫੁੱਟੀ ਕੀਤੀ, ਧਨੌਲੇ ਤੋਂ ਜਿੰਨੀਆਂ ਜਾਂਦੀਆਂ, ਰਾਜਗੜ੍ਹ ਨੂੰ ਜਿਹੜੀ ਆਪਣੀ ਦਾਨਗੜ੍ਹ ਨੂੰ, ਭੱਠਲਾਂ ਨੂੰ, ਹੁਣ ਹਰੀਗੜ੍ਹ ਵਾਲੀ ਸਾਰੀਆਂ ਸੜਕਾਂ ਜਿਹੜੀਆਂ 18 18 ਫੁੱਟੀਆਂ ਆਈ। ਜਿਹੜਾ ਨਹਿਰੀ ਪਾਣੀ ਦਾ ਕਦੇ ਕਿਸੇ ਨੇ ਪੰਜੀ ਨਹੀਂ ਸੀ ਦਿੱਤੀ ਤੇ 300 ਕਰੋੜ ਰੁਪਈਆ ਕੇਵਲ ਬਰਨਾਲੇ ਹਲਕੇ ਲਈ ਆ, ਜਿਹੜਾ ਮੈਂ ਨਹਿਰੀ ਪਾਣੀ ਦਾ ਬਰਨਾਲੇ ਦੇ ਇਲਾਕੇ ਲਈ ਜਿਹੜਾ ਉਹ ਲੈ ਕੇ ਆਂਦਾ। ਬਾਕੀ ਆ ਪ੍ਰਧਾਨ ਜੀ ਖੜੇ ਆ, ਕਮੇਟੀ ਨੂੰ ਕਦੇ ਸਰਕਾਰ ਵੱਲੋਂ ਪੰਜੀ ਨਹੀਂ ਸੀ ਆਈ। ਮੈਂ ਇੱਥੇ ਆ ਕੂੜਾ ਚੱਕਣ ਵਾਲੀਆਂ ਗੱਡੀਆਂ ਸ਼ਹਿਰ ਚੋਂ ਜਗ੍ਹਾ ਜਗ੍ਹਾ ਤੋਂ ਡੰਪ ਚੁਕਾਏ, ਜਿੱਥੇ ਡੰਪ ਜਿਹੜੇ ਆ ਉਹ ਲੱਗੇ ਰਹਿੰਦੇ ਸੀ। ਆ ਹੁਣ ਜਿਹੜੇ ਬਾਹਰਲੇ ਕੂੜੇ ਦੇ ਢੇਰ ਆ ਉਹਨਾਂ ਦੇ ਟੈਂਡਰ ਕਰਵਾਏ ਸ਼ਹਿਰ ਦੇ ਸੁੰਦਰੀਕਰਨ ਲਈ। ਆ ਤੁਸੀਂ ਦੇਖੋ ਵੀ ਕਚਹਿਰੀ ਚੌਂਕ, ਉਧਰ ਭਗਤ ਰਵਿਦਾਸ ਜੀ ਵਾਲਾ ਚੌਂਕ, ਆ ਭਗਤ ਸਿੰਘ ਚੌਂਕ ਜਿਹੜਾ ਪਿੱਛੇ ਆ, ਇਹ ਸਾਰੇ ਪੈਸੇ ਮੈਂ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤੇ ਆ। ਕਮੇਟੀ ਦਾ 1 ਰੁਪਿਆ ਵੀ ਨਹੀਂ ਲੱਗਿਆ। ਕਰੋੜਾਂ ਰੁਪਈਆ ਜਿਹੜਾ ਪਿਛਲੇ 3.5 ਸਾਲ 'ਚ ਬਰਨਾਲੇ 'ਚ ਆਇਆ, ਪਰ ਇਹ ਕੰਮ ਹਜੇ ਰੁਕੇ ਨਹੀਂ। ਕਾਰਪੋਰੇਸ਼ਨ ਨਾਲ ਕੰਮਾਂ ਦੇ ਵਿੱਚ ਹੋਰ ਵੀ ਜਿੱਥੇ ਪੈਸੇ ਆਉਣਗੇ ਤੇਜ਼ੀ ਆਊਗੀ। ਬਰਨਾਲੇ ਸ਼ਹਿਰ ਦੀ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਡਿਵੈਲਪਮੈਂਟ ਹੈ ਇਸੇ ਤਰ੍ਹਾਂ ਕਰਾਂਗੇ ਤੇ ਨੁਹਾਰ ਜਿਹੜੀ ਹੈ ਸ਼ਹਿਰ ਦੀ ਪਹਿਲਾਂ ਵੀ ਬਦਲੀ ਹੈ, ਆਉਣ ਵਾਲੇ ਸਮੇਂ 'ਚ ਵੀ ਹੋਰ ਵੀ ਜਿਹੜੀ ਆ ਬਦਲਾਂਗੇ। ਸੋ ਮੈਂ ਦੁਬਾਰਾ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਮੈਂ ਸਾਰੇ MC ਸਾਹਿਬਾਨਾਂ ਦਾ ਵੀ, ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਇੱਥੋਂ ਮਤਾ ਪਾ ਕੇ, ਹਾਲਾਂਕਿ ਉੱਥੇ ਹੀ ਮੈਨੂੰ ਸਮਝ ਨਹੀਂ ਆਈ, ਕਈ ਬੰਦਿਆਂ ਨੇ ਕਾਰਪੋਰੇਸ਼ਨ ਬਣਾਉਣ ਦਾ ਵੀ ਵਿਰੋਧ ਕੀਤਾ, ਵੀ ਮੈਨੂੰ ਨਹੀਂ ਪਤਾ ਵੀ ਕੀ ਤਰਕ ਹੋਣੀ ਆ ਉਹਨਾਂ ਕੋਲੇ, ਕੀ ਕਾਰਨ ਹੋਣਾ ਜਿਨ੍ਹਾਂ ਨੇ ਉਸ ਮਤੇ ਦਾ ਵੀ ਵਿਰੋਧ ਕੀਤਾ, ਪਰ ਮੈਂ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬਹੁਤ ਵਧਾਈ ਦਿੰਦਾ।
MP sir, ਅਗਲੀ ਪ੍ਰਕਿਰਿਆ ਕੀ ਹੈ ਜੀ? ਨਗਰ ਨਿਗਮ ਦੀ ਮਤਾ ਤਾਂ ਪਾਸ ਹੋ ਗਿਆ।
ਮਤਾ ਪਾਸ ਹੋ ਗਿਆ ਜੀ, ਬਸ ਹੁਣ ਤਾਂ ਇਕੱਲੀ ਨੋਟੀਫਿਕੇਸ਼ਨ ਉਪਰੰਤ ਇੱਥੇ IAS ਜਿਹੜੇ ਅਫਸਰ ਨੇ ਉਹ ਇੱਥੇ ਬਰਨਾਲੇ ਡਿਪਿਊਟ ਜਿਹੜੇ ਆ ਉਹ ਲੱਗ ਜਾਣਗੇ ਤੇ ਉਸ ਤੋਂ ਬਾਅਦ ਜਿਹੜੀ ਵਾਰਡਬੰਦੀ ਜਿਹੜੀ ਆ ਉਹ ਦੁਬਾਰਾ ਜਿਹੜੀ ਆ ਉਹ ਹੋਣੀ ਹੈ।
ਨੋਟੀਫਿਕੇਸ਼ਨ ਉਪਰੰਤ ਜੋ ਵੀ ਇਹਦਾ
ਤਕਰੀਬਨ 50 ਵਾਰਡ ਆ ਜਿਹੜੇ ਉਹ ਬਰਨਾਲੇ 'ਚ ਬਣਨਗੇ ਤੇ ਉਸ ਤੋਂ ਬਾਅਦ ਜਿਹੜੀ ਇਲੈਕਸ਼ਨ ਦੀ ਪ੍ਰਕਿਰਿਆ, ਜਿਹੜੀ ਕਾਰਪੋਰੇਸ਼ਨ ਦੀ ਜਿਹੜੀ ਇਲੈਕਸ਼ਨ ਉਹ ਕਰਵਾਈ ਜਾਊਗੀ।
ਜਿਵੇਂ ਸਰ ਤੁਸੀਂ ਦੱਸਿਆ ਵੀ 2 ਦਿਨਾਂ 'ਚ ਤੁਸੀਂ ਏਜੰਡਾ ਬਾਈ ਹੈਂਡ ਕਰਾ ਲਿਆ, ਬਾਕੀ ਦਿਨਾਂ ਦੀ ਪ੍ਰਕਿਰਿਆ ਵੀ ਕੁਝ ਦਿਨਾਂ ਤੱਕ, ਮਹੀਨੇ, ਹਫ਼ਤੇ ਤੱਕ?
ਇਹ ਟਾਈਮ ਬਾਉਂਡ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੜੀ ਜਲਦੀ ਜਿਹੜੀ ਵਾਰਡਬੰਦੀ ਕਰਕੇ, ਕਿਉਂਕਿ ਵਾਰਡਬੰਦੀ ਤੋਂ ਬਾਅਦ 21 ਦਿਨਾਂ ਦਾ ਟਾਈਮ ਹੁੰਦਾ ਹੈਗਾ ਵੀ ਕਿਸੇ ਨੇ ਜਿਹੜਾ ਇਤਰਾਜ਼ ਹੈ ਉਹ ਕਰਨਾ। ਅਸੀਂ ਦਸੰਬਰ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕੰਮ ਹੈ ਜਿਹੜਾ ਕੰਪਲੀਟ ਕਰ ਦੇਣਾ।
ਸਰ, ਕੋਈ ਲੱਗਦਾ ਵੀ ਇਹ ਤੇ ਇਤਰਾਜ਼ ਲੱਗ ਸਕਦਾ ਕੋਈ?
ਨਹੀਂ, ਜੇ ਠੀਕ ਹੈ ਕਿਸੇ ਨੂੰ ਵਾਰਡਬੰਦੀ 'ਚ ਇਤਰਾਜ਼ ਹੈ, ਕਿਸੇ ਨੂੰ ਇਹ ਲੱਗਦਾ ਵੀ ਆਹ ਘਰ ਇੱਧਰ ਹੋਣ ਜਾਂਦਾ ਇੱਧਰ, ਉਹ ਇਤਰਾਜ਼ ਆਪਣੇ ਦੇ ਸਕਦੇ ਆ। ਕੋਈ ਵਾਜਿਬ ਹੋਇਆ ਤਾਂ ਜਿਹੜੇ ਉਹ ਸੰਬੰਧਿਤ ਅਫਸਰ ਹੈ ਉਹਨਾਂ ਨੇ ਜੋ ਉਹਨੂੰ ਦੇਖਣਾ ਹੈਗਾ, ਪਰ ਮੈਨੂੰ ਲੱਗਦਾ ਨਹੀਂ, ਕਿਉਂਕਿ ਜਿਹੜੀ ਠੀਕ ਤਰੀਕੇ ਨਾਲ ਜਿਹੜੀ ਪ੍ਰੋਪਰ ਵੰਡ ਕਰਕੇ, ਕਿਉਂਕਿ ਨਵੇਂ ਵਾਰਡ ਬਣਨੇ ਆ ਹੈ ਨਾ, ਕੋਈ ਇੱਦਾਂ ਨਹੀਂ ਅਸੀਂ ਕਰਾਂਗੇ, ਨਹੀਂ ਇੱਦਾਂ ਹੁੰਦਾ ਵੀ ਆਹ ਗਲੀ ਦਾ ਹੋਰ ਵਾਰਡ 'ਚ ਹੈ, ਪਰਲੀ ਕਿਸੇ ਹੋਰ 'ਚ ਹੋ ਗਈ, ਉਦੋਂ ਪਰਲੀ ਫਿਰ ਇਸ ਵਾਰਡ 'ਚ ਆ ਗਈ।
ਮੇਰਾ ਰਕੇਸ਼ ਕੁਮਾਰ ਸਿੰਗਲਾ, ਮੈਂ ਪ੍ਰਧਾਨ ਟ੍ਰੇਡ ਯੂਨੀਅਨ ਆਮ ਆਦਮੀ ਪਾਰਟੀ ਕੰਨੀਓ ਡਿਸਟ੍ਰਿਕਟ ਪ੍ਰਧਾਨ ਆ।
ਟ੍ਰੇਡ ਦਾ।
ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਅੱਜ Barnala Nagar Nigam ਕਾਰਪੋਰੇਸ਼ਨ ਬਣਿਆ ਤੇ ਅੱਜ ਕਿੰਨੀ ਖੁਸ਼ੀ ਹੈ, ਕਿੰਨਾ ਕੁ ਵਧੀਆ ਮੰਨਦੇ ਹੋ?
ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਵਪਾਰੀਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਵਪਾਰੀਆਂ ਦਾ ਨੁਮਾਇੰਦਾ ਹੋਣ ਕਰਕੇ ਮੈਂ ਇਸ ਖੁਸ਼ੀ ਦੇ ਮਾਹੌਲ 'ਚ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਆਮ ਆਦਮੀ ਪਾਰਟੀ ਨੂੰ ਤੇ Meet Hayer ਜੀ ਨੂੰ, ਜਿਨ੍ਹਾਂ ਦੇ ਸਦਕੇ ਇੰਨੀ ਮਿਹਨਤ ਤੋਂ ਬਾਅਦ ਅੱਜ Barnala ਕਾਰਪੋਰੇਸ਼ਨ ਬਣ ਗਿਆ। ਵੱਡੇ ਵੱਡੇ ਵਪਾਰ ਇੱਥੇ ਜ਼ਿਆਦਾ ਫੈਲਣਗੇ ਔਰ ਚੰਗੀਆਂ ਕੰਪਨੀਆਂ ਆ ਕੇ ਸਾਨੂੰ ਲੋਕਾਂ ਨੂੰ ਵੱਧ ਤੋਂ ਵੱਧ ਇੱਥੇ ਓਬਲਾਈਜ਼ ਕਰਨਗੀਆਂ, ਕਿਉਂਕਿ ਜਦੋਂ ਵੀ ਅਸੀਂ ਕੋਈ ਗੱਲ ਕਰਦੇ ਸੀ ਬੜੀ ਕੰਪਨੀ ਨਾਲ, ਉਹ ਕਹਿੰਦੇ ਸੀ ਕਾਰਪੋਰੇਸ਼ਨ ਤੋਂ ਬਿਨਾਂ ਇੱਥੇ ਕੋਈ ਵੀ C&F ਜਾਂ ਸੁਪਰ ਨਹੀਂ ਦੇਣਾ। ਇਹਦੇ ਨਾਲ ਵਪਾਰ ਬਹੁਤ ਜ਼ਿਆਦਾ ਵਧੂਗਾ ਔਰ ਸਾਨੂੰ Barnala ਵਾਸੀਆਂ ਨੂੰ, ਵਪਾਰੀਆਂ ਨੂੰ ਬਹੁਤ ਖੁਸ਼ੀ ਆ ਔਰ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ MP ਸਾਹਿਬ ਸ਼੍ਰੀ Meet Hayer ਜੀ ਦੇ ਔਰ ਆਮ ਆਦਮੀ ਪਾਰਟੀ ਦੇ। ਸਾਰੇ ਸ਼ਹਿਰ ਵਾਸੀਆਂ ਕੰਨੀਓ ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਵਿਸ਼ਵਾਸ ਕਰਦੇ ਹਾਂ ਵੀ ਇਸ ਤਰ੍ਹਾਂ ਹੀ ਵੱਧ ਤੋਂ ਵੱਧ ਤਰੱਕੀ ਸਾਨੂੰ ਦਿਵਾਉਣਗੇ ਔਰ ਸਾਰਾ ਸ਼ਹਿਰ ਇਹਨਾਂ ਦੇ ਨਾਲ ਖੜਾ। ਅੱਜ ਇਹ ਬਹੁਤ ਖੁਸ਼ੀ ਦਾ ਮੌਕਾ, ਇਸ ਲਈ ਅਸੀਂ ਸਾਰੇ ਵਪਾਰੀ, ਸਾਰੇ Barnala ਵਾਸੀ ਬਹੁਤ ਖੁਸ਼ ਹਾਂ।
ਲੱਗਦਾ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਵੀ ਕੋਈ ਇਹਦਾ
ਡਿਵੈਲਪਮੈਂਟ 'ਚ ਬਹੁਤ ਜ਼ਿਆਦਾ ਅਸਰ ਹੋਏਗਾ ਜੀ, ਕਿਉਂਕਿ ਕਾਰਪੋਰੇਸ਼ਨ ਦੇ ਵਿੱਚ ਅਲੱਗ ਤੋਂ ਜੋ ਸਕੀਮਾਂ ਹੁੰਦੀਆਂ ਨੇ, ਜੋ ਇਹਨਾਂ ਦੇ ਫੰਡਸ ਨੇ, ਉਹ ਅਲੱਗ ਤਰ੍ਹਾਂ ਦੇ ਆਉਂਦੇ ਨੇ, ਜੋ ਕਿ ਇਸ ਨੂੰ ਸ਼ਹਿਰ ਨੂੰ ਬਹੁਤ ਜ਼ਿਆਦਾ ਵਧਾਉਣ ਲਈ ਔਰ ਸ਼ਹਿਰ ਦੇ ਵਿੱਚ ਸੜਕਾਂ ਔਰ ਜ਼ਿਆਦਾ ਤੋਂ ਜ਼ਿਆਦਾ ਏਰੀਆ ਫੈਲਣ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋਊਗਾ। ਇਸ ਕਰਕੇ ਇਸ ਦਾ ਬਹੁਤ ਜ਼ਿਆਦਾ ਮੋਟਾ ਫਾਇਦਾ ਹੋਣ ਵਾਲਾ, ਇਸ ਲਈ ਅਸੀਂ ਸਾਰੇ ਸ਼ਹਿਰ ਵਾਸੀ ਇਸ ਗੱਲ 'ਤੇ ਬਹੁਤ ਖੁਸ਼ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨੰਬਰ 2 ਸਾਡੇ MP ਸਾਹਿਬ Meet Hayer ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਅੱਜ ਨਿਗਮ ਨਿਗਮ ਬਣਾਇਆ ਉਹਦੀ ਸਾਨੂੰ ਬਹੁਤ ਖੁਸ਼ੀ ਆ ਔਰ ਐਮਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਵੱਡੀ ਖੁਸ਼ੀ ਆ ਜੀ।
ਕੀ ਇਹਦਾ ਫਾਇਦਾ ਹੋਊਗਾ ਨਗਰ ਨਿਗਮ?
ਦੇਖੋ, ਨਿਗਮ ਕਾਰਪੋਰੇਸ਼ਨ ਦਾ ਫਾਇਦੇ ਹੀ ਫਾਇਦੇ ਨੇ, ਨੁਕਸਾਨ ਕੋਈ ਵੀ ਨਹੀਂਗਾ। ਜੇ ਨੁਕਸਾਨ ਕੋਈ ਵੀ ਨੁਕਸਾਨ ਨਹੀਂ, ਜਦੋਂ ਇਹਦਾ ਫੰਡ ਆ ਜਿਹੜਾ ਕਈ ਹਜ਼ਾਰਾਂ ਗੁਣਾ ਵੱਧ ਆਊਗਾ।
ਤੇ ਕਿੰਨੀ ਖੁਸ਼ੀ ਹੈ ਅੱਜ, ਕਿਵੇਂ ਖੁਸ਼ੀ ਮਨਾਈ ਜਾ ਰਹੀ ਹੈ?
ਜਿੰਨੀ ਇੰਨੀ ਖੁਸ਼ੀ ਮਨਾਈ ਜਾਂਦੀ ਹੈ, ਜਿਸ ਦਿਨ ਜ਼ਿਲ੍ਹਾ ਬਣਿਆ ਸੀ ਉਨੀ ਸਾਡੇ ਸ਼ਹਿਰ ਵਾਸੀਆਂ ਨੂੰ ਅੱਜ ਇੰਨੀ ਖੁਸ਼ੀ ਹੈ।
ਕਿਸ ਤਰੀਕੇ ਦੀਆਂ ਤਿਆਰੀਆਂ ਹੋਣਗੀਆਂ? ਜਿਵੇਂ ਹੁਣ ਢਾਂਚਾ ਬਦਲੂਗਾ, ਨਵੇਂ ਢਾਂਚੇ ਦੀ ਤਿਆਰੀਆਂ ਹੋਣਗੀਆਂ, ਤਾਂ ਇੱਕ ਜੱਦੋ-ਜਹਿਦ ਵੀ ਹੋਊਗੀ।
ਨਹੀਂ, ਜਦੋਜਹਿਦ ਕਾਹਦੀ, ਉਹਨੇ ਢਾਂਚੇ ਤਾਂ ਨਵੇਂ ਬਣਦੇ ਆਏ ਆ, ਜਿਵੇਂ ਹੋਰ ਬਣਦਾ ਇੱਥੇ ਬਰਨਾਲੇ ਬਣ ਜੂਗਾ।
ਤੁਸੀਂ ਮਿਊਨਿਸਪੈਲਿਟੀ ਦੇ ਪ੍ਰਧਾਨ ਹੋ, ਪਹਿਲਾਂ ਵੀ ਪ੍ਰਧਾਨ ਹੋ, ਦੁਬਾਰਾ ਵੀ ਹੁਣ ਵੀ ਹੋ, ਅੱਗੇ ਹੁਣ ਕੀ ਤਿਆਰੀ ਰਹੂਗੀ?
ਚੋਣ ਵੀ ਹੋਊਗੀ, ਇੱਕ ਵੱਡੀ ਕੁਰਸੀ ਵੀ, ਮੇਅਰ ਦੀ ਕੁਰਸੀ ਵੀ ਸਾਹਮਣੇ ਆ ਰਹੀ ਹੈ।
ਹੁਣ ਤਾਂ ਮੇਅਰ ਦੀ ਆ ਗਈ।
ਦੇਖੋ, ਨਹੀਂ, ਮੇਅਰ ਤਾਂ ਦੇਖੋ ਅਸੀਂ ਤਾਂ ਕਿਤੇ ਐਮਸੀ ਵੀ ਨਹੀਂ ਸੋਚਿਆ ਜੀ ਬਣਨਾ, ਵੀ ਇਹ ਤਾਂ ਪਰਮਾਤਮਾ ਦੀ ਖੇਡ ਆ। ਸਭ ਤੋਂ ਪਹਿਲਾਂ ਤਾਂ ਵੀ ਕਿਹਨੂੰ ਸਿਰ ਤੇ ਤਾਜ ਟਿਕਣਾਗਾ, ਵਾਲੇ ਐਮਸੀ ਬਣਨਗੇ, ਫਿਰ ਕਾਰਪੋਰੇਸ਼ਨ ਬਣੇਗੀ, ਮੇਅਰ ਆਪੇ ਬਣ ਜਾਣੇ ਨੇ।
ਹੁਣ ਬਣ ਗਈ ਕਾਰਪੋਰੇਸ਼ਨ ਬਣਨ ਦੇ ਬਾਅਦ Barnala ਵਾਸੀਆਂ ਨੂੰ ਕਿੰਨੇ ਕੁ ਫਾਇਦਾ, ਕੀ ਕੀ ਕੀ?
ਦੇਖੋ, ਸਾਰੇ 'ਚ ਫਾਇਦੇ ਹੀ ਫਾਇਦੇ ਨੇ ਕਾਰਪੋਰੇਸ਼ਨ ਦੇ ਵਿੱਚ। ਜਦੋਂ ਫੰਡ ਆਉਣਗੇ ਸ਼ਹਿਰ ਦੀ ਨੁਹਾਰ ਬਦਲ ਜਾਣੀ ਆ, ਜਦੋਂ ਜ਼ਿਆਦਾ ਫੰਡ ਆਊਗਾ, ਜ਼ਿਆਦਾ ਪੈਸੇ ਲੱਗਣਗੇ, ਸਾਰੇ ਆਪੇ ਫਾਇਦੇ ਹੀ ਫਾਇਦੇ ਸ਼ਹਿਰ ਨੂੰ।
ਸ਼ਹਿਰ ਦੇ ਬਰਨਾਲੇ ਨੂੰ ਸਿਹਤ ਤੇ ਸਿੱਖਿਆ ਦੇ ਪੱਖੋਂ ਪਛੜਿਆ ਮੰਨਿਆ ਜਾਂਦਾ, ਲੱਗਦਾ ਵੀ ਉਹਦੇ ਵੀ ਕੋਈ ਪ੍ਰੋਜੈਕਟ ਦੀ ਸੰਭਾਵਨਾ?
ਉਹਦੇ ਵੀ ਦੇਖੋ ਲੱਗਦਾ ਵੀ ਇੱਥੇ ਸਿਹਤ ਬਾਰੇ ਹਸਪੀਟਲ ਆ ਜਾਂ ਹੋਰ ਆ, ਮੈਂ ਗੱਲ ਸੁਣਦਾ ਵੀ ਉਹ ਵੀ ਇੱਥੇ ਜਲਦੀ ਆ ਰਹੇ।